ਬਦਰੀਨਾਥ ਮੰਦਿਰ ਦੇ ਬਾਹਰ ਆ ਵੇਖੋ ਕਿਵੇਂ ਬਵਾਲ ਹੋ ਗਿਆ ਹੈ। ਤਾਂ ਫੋਟੋਆਂ ਖਿਚਵਾਉਣ ਨੂੰ ਲੈ ਕੇ ਗੇਟ ਦੇ ਉੱਤੇ ਸ਼ਰਧਾਲੂ ਆਪਸ ਦੇ ਵਿੱਚ ਭਿੜ ਪਏ ਨੇ ਤੇ ਵੇਖੋ ਕਿਵੇਂ ਇੱਕ ਦੂਜੇ ਤੇ ਇਹਨਾਂ ਵੱਲੋਂ ਜੰਮ ਕੇ ਹਮਲਾ ਤੱਕ ਕਰ ਦਿੱਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਬਦਰੀਨਾਥ ਮੰਦਿਰ ਦੇ ਬਾਹਰ ਦੀਆਂ ਨੇ। ਵੇਖੋ ਕਿਵੇਂ ਧਾਰਮਿਕ ਸਥਾਨ ਦੀ ਮਰਿਆਦਾ ਤੱਕ ਦਾ ਇਹਨਾਂ ਲੋਕਾਂ ਨੇ ਖਿਆਲ ਨਹੀਂ ਰੱਖਿਆ, ਕਿਵੇਂ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੁੰਦੇ, ਇੱਕ ਦੂਜੇ ਨੂੰ ਮਾਰਕੁੱਟ ਕਰਦੇ ਹੋਏ ਇਹ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸ਼੍ਰੀ ਬਦਰੀਨਾਥ ਧਾਮ ਦੇ ਵਿੱਚ ਮੰਦਿਰ ਦੇ ਅੱਗੇ ਫੋਟੋ ਖਿਚਵਾਉਣ ਦੇ ਚੱਕਰ ਦੇ ਵਿੱਚ ਸ਼ਰਧਾਲੂ ਆਪਸ ਦੇ ਵਿੱਚ ਭਿੜ ਪਏ ਨੇ ਤੇ ਉੱਥੇ ਮੌਕੇ ਤੇ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ। ਹਾਲਾਂਕਿ ਬਾਕੀ ਜਿਹੜੇ ਉੱਥੇ ਯਾਤਰੀ, ਜਿਹੜੇ ਸ਼ਰਧਾਲੂ ਹੁੰਦੇ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਇੱਕ ਦੂਜੇ ਤੇ ਜੰਮ ਕੇ ਹਮਲਾ ਕਰਦੇ ਨਜ਼ਰ ਆਏ ਨੇ। ਬਦਰੀਨਾਥ ਮੰਦਿਰ ਦੇ ਬਾਹਰ ਆ ਵੇਖੋ ਕਿਵੇਂ ਬਵਾਲ ਹੋ ਗਿਆ ਹੈ। ਤਾਂ ਫੋਟੋਆਂ ਖਿਚਵਾਉਣ ਨੂੰ ਲੈ ਕੇ ਗੇਟ ਦੇ ਉੱਤੇ ਸ਼ਰਧਾਲੂ ਆਪਸ ਦੇ ਵਿੱਚ ਭਿੜ ਪਏ ਨੇ ਤੇ ਵੇਖੋ ਕਿਵੇਂ ਇੱਕ ਦੂਜੇ ਤੇ ਇਹਨਾਂ ਵੱਲੋਂ ਜੰਮ ਕੇ ਹਮਲਾ ਤੱਕ ਕਰ ਦਿੱਤਾ ਗਿਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਰਅਸਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਬਦਰੀਨਾਥ ਮੰਦਿਰ ਦੇ ਬਾਹਰ ਦੀਆਂ ਨੇ। ਵੇਖੋ ਕਿਵੇਂ ਧਾਰਮਿਕ ਸਥਾਨ ਦੀ ਮਰਿਆਦਾ ਤੱਕ ਦਾ ਇਹਨਾਂ ਲੋਕਾਂ ਨੇ ਖਿਆਲ ਨਹੀਂ ਰੱਖਿਆ, ਕਿਵੇਂ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੁੰਦੇ, ਇੱਕ ਦੂਜੇ ਨੂੰ ਮਾਰਕੁੱਟ ਕਰਦੇ ਹੋਏ ਇਹ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸ਼੍ਰੀ ਬਦਰੀਨਾਥ ਧਾਮ ਦੇ ਵਿੱਚ ਮੰਦਿਰ ਦੇ ਅੱਗੇ ਫੋਟੋ ਖਿਚਵਾਉਣ ਦੇ ਚੱਕਰ ਦੇ ਵਿੱਚ ਸ਼ਰਧਾਲੂ ਆਪਸ ਦੇ ਵਿੱਚ ਭਿੜ ਪਏ ਨੇ ਤੇ ਉੱਥੇ ਮੌਕੇ ਤੇ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ। ਹਾਲਾਂਕਿ ਬਾਕੀ ਜਿਹੜੇ ਉੱਥੇ ਯਾਤਰੀ, ਜਿਹੜੇ ਸ਼ਰਧਾਲੂ ਹੁੰਦੇ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਇੱਕ ਦੂਜੇ ਤੇ ਜੰਮ ਕੇ ਹਮਲਾ ਕਰਦੇ ਨਜ਼ਰ ਆਏ ਨੇ।